ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਗੋਭੀ ਦੇ ਬਹੁਤ ਵਧੀਆ ਪਕੌੜੇ। ਇਹ ਪਕੌੜੇ ਬਣਨਗੇ ਤਾਂ ਘਰ ਵਿੱਚ, ਪਰ ਸਵਾਦ ਇੱਕਦਮ ਬਾਜ਼ਾਰ ਦੇ ਪਕੌੜਿਆਂ ਵਰਗਾ ਆਵੇਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਕੌੜੇ ਬਣਾਉਣ ਵਾਸਤੇ ਇੱਥੇ ਅਸੀਂ ਨੌ ਸੌ ਗ੍ਰਾਮ ਗੋਭੀ ਦਾ ਫੁੱਲ ਲਿਆ ਸੀ, ਜਿਸ ਤੇ ਟਿੰਡਲ ਵਗੈਰਾ ਤੋੜਨ ਤੋਂ ਬਾਅਦ ਇਹ ਸੱਤ ਸੌ ਸਾਢੇ ਸੱਤ ਸੌ ਗ੍ਰਾਮ ਦੇ ਕਰੀਬ ਗੋਭੀ ਬਚੀ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ। ਇਹਨਾਂ ਦੇ ਹੁਣ ਆਪਾਂ ਪਕੌੜੇ ਬਣਾਵਾਂਗੇ। ਗੋਭੀ ਨੂੰ ਇਦਾਂ ਵੱਡੇ ਵੱਡੇ ਟੁਕੜਿਆਂ ਵਿੱਚ ਕੱਟ ਕੇ ਰੱਖਿਆ, ਜ਼ਿਆਦਾ ਛੋਟੇ ਨਹੀਂ ਕਰਨੇ। ਪਕੌੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਵੇਸਣ ਦਾ ਘੋਲ ਬਣਾਵਾਂਗੇ। ਇੱਥੇ ਹੁਣ ਆਪਾਂ ਇੱਕ ਭਾਂਡੇ ਵਿੱਚ ਦੋ ਕੱਪ ਵੇਸਣ ਲਿਆ। ਵੇਸਣ ਵਿੱਚ ਚਮਚ ਦਾ ਚੌਥਾ ਹਿੱਸਾ ਜਵੈਣ ਪਾਵਾਂਗੇ, ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਹਲਦੀ ਪਾਊਡਰ, ਇੱਕ ਛੋਟਾ ਚਮਚ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਮੁਤਾਬਿਕ ਪਾ ਸਕਦੇ ਹੋ। ਹੁਣ ਆਪਾਂ ਅਦਰਕ ਤੇ ਹਰੀ ਮਿਰਚ ਨੂੰ ਕੁੱਟ ਕੇ ਲਈ, ਉਹ ਪਾਵਾਂਗੇ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬੈਟਰ ਤਿਆਰ ਕਰਾਂਗੇ। ਬਹੁਤ ਵਧੀਆ। ਸਾਰਾ ਪਾਣੀ ਇਕੱਠਾ ਨਹੀਂ ਪਾਉਣਾ, ਇੱਕਦਮ ਪਹਿਲਾਂ ਅੱਧਾ ਕੱਪ ਪਾਣੀ ਪਾਵਾਂਗੇ, ਚੰਗੀ ਤਰ੍ਹਾਂ ਘੋਲ ਲਵਾਂਗੇ। ਜਿੰਨੀ ਪਾਣੀ ਦੀ ਜ਼ਰੂਰਤ ਹੋਵੇਗੀ ਪਾਈ ਜਾਵਾਂਗੇ। ਵੇਸਣ ਅਜੇ ਗਾੜ੍ਹਾ ਲੱਗਦਾ ਪਿਆ, ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਟੋਟਲ ਇੱਕ ਕੱਪ ਤੋਂ ਥੋੜ੍ਹਾ ਵੱਧ ਪਾਣੀ ਪੈ ਗਿਆ ਦੋ ਕੱਪ ਵੇਸਣ ਵਿੱਚ। ਹੁਣ ਆਪਾਂ ਘੋਲ ਨੂੰ ਇੱਕ ਡਾਇਰੈਕਸ਼ਨ ਵਿੱਚ ਦੋ ਤਿੰਨ ਮਿੰਟ ਤੱਕ ਫੈਂਟਾਂਗੇ। ਇਸ ਤਰ੍ਹਾਂ ਪਕੌੜੇ ਬਹੁਤ ਵਧੀਆ ਬਣਨਗੇ।
ਇੱਧਰ ਆਪਾਂ ਸਰ੍ਹੋਂ ਦਾ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਆ, ਤਾਂ ਕਿ ਇਹਦੀ ਕੜਤਨ ਜਿਹੜੀ ਆ ਉਹ ਮਰ ਸਕੇ ਅਤੇ ਫਿਰ ਆਪਾਂ ਪਕੌੜੇ ਕੱਢਣੇ ਸ਼ੁਰੂ ਕਰਾਂਗੇ। ਇੱਧਰ ਘੋਲ ਵੀ ਆਪਣਾ ਤਿਆਰ ਹੋ ਰਿਹਾ ਵਾ।
ਇਹ ਵੇਸਣ ਦੇ ਵਿੱਚ ਆਪਾਂ ਕੋਈ ਸੋਡਾ ਜਾਂ ਬੇਕਿੰਗ ਪਾਊਡਰ ਨਹੀਂ ਪਾਉਣਾ ਤੇ ਨਾ ਹੀ ਕੋਈ ਚੌਲਾਂ ਦਾ ਆਟਾ ਤੇ ਨਾ ਹੀ ਕੋਰਨ ਫਲੋਰ। ਫਿਰ ਵੀ ਤੁਸੀਂ ਦੇਖਿਓ ਪਕੌੜੇ ਬਹੁਤ ਵਧੀਆ ਕੁਰਕੁਰੇ ਤੇ ਕਰਾਰੇ ਬਣਨਗੇ, ਬਹੁਤ ਹੀ ਸਵਾਦ। ਹੁਣ ਆਪਾਂ ਵੇਸਣ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਲਗਾਤਾਰ ਇੱਕ ਹੀ ਡਾਇਰੈਕਸ਼ਨ ਵਿੱਚ ਫੈਂਟ ਲਿਆ। ਹੁਣ ਤੁਸੀਂ ਆਹ ਦੇਖੋ, ਵੇਸਣ ਦੀ ਕੰਸਿਸਟੈਂਸੀ ਇੰਨੀ ਹੋਣੀ ਚਾਹੀਦੀ, ਗਾੜ੍ਹਾ ਹੋਣਾ ਚਾਹੀਦਾ। ਜੇਕਰ ਗਾੜ੍ਹਾ ਹੋਵੇਗਾ ਤਾਂ ਹੀ ਗੋਭੀ ਦੇ ਚੰਗੀ ਤਰ੍ਹਾਂ ਕੋਟ ਹੋਵੇਗਾ।
ਇਹਨੂੰ ਹੁਣ ਆਪਾਂ ਦਸ ਮਿੰਟ ਵਾਸਤੇ ਰੈਸਟ 'ਤੇ ਰੱਖ ਦੇਵਾਂਗੇ। ਆਹ ਦੇਖੋ ਜੀ, ਬੇਸਣ ਦੇ ਘੋਲ ਨੂੰ ਰੱਖੇ ਹੋਏ ਦਸ ਮਿੰਟ ਹੋ ਚੁੱਕੇ, ਇਹ ਹੁਣ ਸੈੱਟ ਹੋ ਗਿਆ। ਗੋਭੀ ਵੀ ਤਿਆਰ ਆ ਤੇ ਘੋਲ ਵੀ ਤਿਆਰ ਆ। ਹੁਣ ਆਪਾਂ ਇਹਦੇ ਪਕੌੜੇ ਬਣਾਵਾਂਗੇ। ਇਹਦੀ ਕੰਸਿਸਟੈਂਸੀ ਦੇਖ ਸਕਦੇ ਤੁਸੀਂ ਕਿ ਇੰਨੀ ਗਾੜ੍ਹੀ ਹੋਣੀ ਚਾਹੀਦੀ ਹੈ। ਫਰਾਈ ਕਰਨ ਵਾਸਤੇ ਅਸੀਂ ਇੱਥੇ ਸਰ੍ਹੋਂ ਦਾ ਤੇਲ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ। ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਗਿਆ ਤਾਂ ਸੇਕ ਆਪਾਂ ਘੱਟ ਕਰ ਦਿੱਤਾ। ਹੁਣ ਆਪਾਂ ਇੱਕ ਇੱਕ ਗੋਭੀ ਦਾ ਪੀਸ ਲਈ ਜਾਵਾਂਗੇ, ਜਿਹੜੀ ਆਪਾਂ ਗੋਭੀ ਕੱਟ ਕੇ ਰੱਖੀ ਆ। ਉਹਨੂੰ ਚੰਗੀ ਤਰ੍ਹਾਂ ਵੇਸਣ ਵਿੱਚ ਡਿਪ ਕਰਕੇ ਸਾਰੇ ਪਾਸੇ ਵੇਸਣ ਚੰਗੀ ਤਰ੍ਹਾਂ ਲੱਗ ਜਾਵੇ ਅਤੇ ਫਿਰ ਅਸੀਂ ਇਹਨਾਂ ਨੂੰ ਆਇਲ ਵਿੱਚ ਪਾਈ ਜਾਵਾਂਗੇ। ਤੁਸੀਂ ਧਿਆਨ ਦਿੱਤਾ ਹੋਵੇਗਾ ਕਿ ਮੈਂ ਘੋਲ ਵਿੱਚ ਮਸਾਲੇ ਬਹੁਤ ਹੀ ਘੱਟ ਪਾਏ। ਇਸ ਤਰ੍ਹਾਂ ਗੋਭੀ ਦੇ ਪਕੌੜਿਆਂ ਦਾ ਸਵਾਦ ਬਹੁਤ ਜ਼ਿਆਦਾ ਆਉਂਦਾ। ਮਸਾਲਿਆਂ ਦਾ ਜੇ ਘੱਟ ਸਵਾਦ ਆਵੇਗਾ ਤਾਂ ਪਕੌੜਿਆਂ ਦਾ ਅਸਲੀ ਸਵਾਦ ਆਵੇਗਾ। ਬਹੁਤ ਹੀ ਵਧੀਆ। ਇੱਕ ਵਾਰ ਜਿੰਨੀ ਗੋਭੀ ਆਵੇਗੀ ਪਾ ਲਵਾਂਗੇ ਆਇਲ ਵਿੱਚ, ਬਾਕੀ ਦੇ ਦੂਸਰੇ ਪਰਾਗੇ ਵਿੱਚ ਫਰਾਈ ਕਰਾਂਗੇ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਮੀਡੀਅਮ ਸੇਕ 'ਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ। ਮੀਡੀਅਮ ਸੇਕ 'ਤੇ ਫਰਾਈ ਕਰਾਂਗੇ ਤਾਂ ਅੰਦਰ ਤੱਕ ਪੱਕਣਗੇ, ਗੋਭੀ ਕੱਚੀ ਨਹੀਂ ਰਹੇਗੀ। ਇੱਥੇ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਸੇਕ 'ਤੇ ਸੱਤ ਅੱਠ ਮਿੰਟ ਵਿੱਚ ਪਕਾ ਲਿਆ। ਇਹਨਾਂ ਨੂੰ ਆਪਾਂ ਪੂਰੀ ਤਰ੍ਹਾਂ ਫਰਾਈ ਨਹੀਂ ਕਰਨਾ, ਮਤਲਬ ਕਿ ਗੋਲਡਨ ਬਰਾਊਨ ਹੋਣ ਤੱਕ ਫਰਾਈ ਨਹੀਂ ਕਰਨਾ। ਆਪਾਂ ਇਹਨਾਂ ਨੂੰ ਸੈਮੀ ਫਰਾਈ ਕਰਨਾ। ਜਦੋਂ ਇਸ ਤਰ੍ਹਾਂ ਹਲਕਾ ਜਿਹਾ ਪੀਲਾ ਰੰਗ ਆ ਜਾਵੇ, ਉਦੋਂ ਆਪਾਂ ਇਹਨਾਂ ਨੂੰ ਇੱਕ ਵਾਰ ਆਇਲ ਵਿੱਚੋਂ ਬਾਹਰ ਕੱਢ ਲੈਣਾ। ਇੱਕ ਵਾਰ ਤਾਂ ਤੁਹਾਨੂੰ ਲੱਗ ਰਿਹਾ ਹੋਣਾ ਕਿ ਏਡੇ ਵੱਡੇ ਵੱਡੇ ਪਕੌੜੇ ਨੇ, ਪਰ ਤੁਸੀਂ ਬਾਅਦ ਵਿੱਚ ਦੇਖਿਓ ਜਦੋਂ ਫਾਈਨਲ ਬਣ ਜਾਣਗੇ, ਬਹੁਤ ਹੀ ਵਧੀਆ ਲੱਗਣਗੇ ਅਤੇ ਬਹੁਤ ਹੀ ਵਧੀਆ ਬਣਨਗੇ। ਬਸ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇੱਥੇ ਅਸੀਂ ਬਾਕੀ ਦੀ ਬਚੀ ਹੋਈ ਗੋਭੀ ਨੂੰ ਵੇਸਣ ਦੇ ਘੋਲ ਵਿੱਚ ਡਿਪ ਕਰਕੇ ਆਇਲ ਵਿੱਚ ਪਾ ਕੇ ਇਹਨਾਂ ਨੂੰ ਵੀ ਆਪਾਂ ਸੈਮੀ ਫਰਾਈ ਕਰਾਂਗੇ। ਸੈਮੀ ਫਰਾਈ ਮਤਲਬ ਕਿ ਸੱਠ ਤੋਂ ਸੱਤਰ ਪਰਸੈਂਟ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਮੀਡੀਅਮ ਸੇਕ 'ਤੇ ਫਰਾਈ ਕਰਨਾ। ਮੀਡੀਅਮ ਸੇਕ 'ਤੇ ਫਰਾਈ ਕਰਾਂਗੇ ਤਾਂ ਅੰਦਰ ਤੱਕ ਪੱਕਣਗੇ, ਗੋਭੀ ਕੱਚੀ ਨਹੀਂ ਰਹੇਗੀ।
ਜਦੋਂ ਇੱਦਾਂ ਦਾ ਕਲਰ ਆ ਜਾਵੇ ਤਾਂ ਆਪਾਂ ਇਹਨਾਂ ਨੂੰ ਆਇਲ ਵਿੱਚੋਂ ਕੱਢ ਲਵਾਂਗੇ।
ਲਓ ਜੀ, ਪਕੌੜੇ ਆਪਣੇ ਸਾਰੇ ਫਰਾਈ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਠੰਡਾ ਕਰ ਲਵਾਂਗੇ।
ਹੁਣ ਆਪਾਂ ਟਿੰਡਲ ਵਾਲੇ ਪਾਸਿਓਂ ਲੰਬਾਈ ਵਿੱਚੋਂ ਆਪਾਂ ਇਹਨੂੰ ਵਿੱਚੋਂ ਦੀ ਕੱਟ ਲਗਾ ਕੇ ਇੱਕ ਪਕੌੜੇ ਦੇ ਦੋ ਪਕੌੜੇ ਬਣਾ ਲਵਾਂਗੇ। ਇਸ ਤਰ੍ਹਾਂ ਦੇਖੋ ਹੋ ਗਏ ਨਾ ਛੋਟੇ ਪਕੌੜੇ ਜੋ ਵੱਡੇ ਵੱਡੇ ਲੱਗ ਰਹੇ ਸੀ। ਇਸ ਤਰ੍ਹਾਂ ਸਾਰੇ ਪਕੌੜਿਆਂ ਨੂੰ ਕੱਟ ਲਗਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਸਾਰੇ ਪਕੌੜਿਆਂ ਵਿੱਚ ਕੱਟ ਲਗਾ ਕੇ ਇੱਕ ਪਕੌੜੇ ਦੇ ਦੋ ਪਕੌੜੇ ਬਣਾ ਲਏ। ਹੁਣ ਆਪਾਂ ਕੱਟੇ ਹੋਏ ਪਕੌੜਿਆਂ ਨੂੰ ਆਪਾਂ ਫਿਰ ਤੋਂ ਗਰਮ ਆਇਲ ਵਿੱਚ ਪਾ ਕੇ ਫਰਾਈ ਕਰ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਫੁੱਲ ਸੇਕ 'ਤੇ ਫਰਾਈ ਕਰਾਂਗੇ। ਜਦੋਂ ਆਪਾਂ ਦੁਬਾਰਾ ਪਕੌੜੇ ਪਾਉਣੇ, ਤੇਲ ਠੰਡਾ ਨਹੀਂ ਹੋਣਾ ਚਾਹੀਦਾ। ਪਹਿਲਾਂ ਆਪਾਂ ਘੱਟ ਸੇਕ 'ਤੇ ਫਰਾਈ ਕੀਤੇ ਸੀ, ਹੁਣ ਫੁੱਲ ਸੇਕ 'ਤੇ ਫਰਾਈ ਕਰਨੇ। ਹੁਣ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਜਦੋਂ ਪਕੌੜਿਆਂ 'ਤੇ ਇੱਦਾਂ ਵਧੀਆ ਜਿਹਾ ਕਲਰ ਆ ਜਾਵੇ, ਇੱਕਦਮ ਬਰਾਊਨ ਜਿਹੀ ਸੁਨਹਿਰੀ ਪਰਤ ਆ ਜਾਵੇ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ ਕਲਰ ਵਧੀਆ ਆ ਗਿਆ। ਬਸ ਇੰਨਾ ਹੀ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਸਾਡੇ ਬਹੁਤ ਹੀ ਵਧੀਆ ਇੱਕਦਮ ਕੁਰਕੁਰੇ ਕ੍ਰਿਸਪੀ ਗੋਭੀ ਦੇ ਪਕੌੜੇ ਬਹੁਤ ਹੀ ਵਧੀਆ ਕਲਰ ਵਿੱਚ ਆ ਗਏ। ਹੁਣ ਆਪਾਂ ਇਹਨਾਂ ਨੂੰ ਆਇਲ ਵਿੱਚੋਂ ਕੱਢ ਕੇ ਪਲੇਟ ਵਿੱਚ ਰੱਖ ਲਵਾਂਗੇ। ਇਹਨਾਂ ਦਾ ਖਾਣ ਵਿੱਚ ਸਵਾਦ ਵੀ ਬਹੁਤ ਵਧੀਆ ਆਵੇ। ਇੱਥੇ ਹੁਣ ਆਪਾਂ ਬਾਕੀ ਦੇ ਪਕੌੜਿਆਂ ਨੂੰ ਫਰਾਈ ਕਰਾਂਗੇ। ਇਹ ਵੀ ਬਹੁਤ ਵਧੀਆ ਗੋਲਡਨ ਬਰਾਊਨ ਹੋ ਗਏ, ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਬਿਲਕੁਲ ਉੱਦਾਂ ਦੇ ਲੱਗ ਰਹੇ। ਇੱਥੇ ਹੁਣ ਤੁਸੀਂ ਇਹ ਨਾ ਕਹਿਣਾ ਕਿ ਡਬਲ ਫਰਾਈ ਕੀਤੇ। ਡਬਲ ਫਰਾਈ ਕੀਤੇ ਬਿਨਾਂ ਇਹੋ ਜਿਹਾ ਕਲਰ ਅਤੇ ਨਾ ਕ੍ਰਿਸਪੀ ਬਾਜ਼ਾਰ ਵਰਗੇ ਪਕੌੜੇ ਬਣਨਗੇ। ਆਪਾਂ ਇਹਨਾਂ ਨੂੰ ਡਬਲ ਫਰਾਈ ਕਰਾਂਗੇ ਤਾਂ ਹੀ ਇਹਨਾਂ ਦਾ ਟੈਕਸਚਰ ਇਹੋ ਜਿਹਾ ਆਵੇਗਾ। ਬਹੁਤ ਹੀ ਵਧੀਆ ਇੱਕਦਮ ਬਾਜ਼ਾਰ ਵਾਲੇ ਗੋਭੀ ਦੇ ਪਕੌੜਿਆਂ ਵਰਗਾ। ਇਸ ਤਰ੍ਹਾਂ ਤੁਸੀਂ ਪਕੌੜੇ ਘਰ ਵਿੱਚ ਬਣਾ ਕੇ ਖਾ ਸਕਦੇ ਹੋ ਅਤੇ ਨਾਲੇ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਕਿਹੜਾ ਤੇਲ ਯੂਜ਼ ਕੀਤਾ। ਇੱਕਦਮ ਹਾਈਜੈਨਿਕ ਤਰੀਕੇ ਨਾਲ ਬਣਾਓ ਅਤੇ ਇਹਨਾਂ ਨੂੰ ਖਾਓ।
ਹੁਣ ਇਹ ਮਜ਼ੇਦਾਰ ਪਕੌੜਿਆਂ ਉੱਤੇ ਆਪਾਂ ਪਾਵਾਂਗੇ ਚਾਟ ਮਸਾਲਾ, ਤੇ ਚਾਟ ਮਸਾਲਾ ਪਾਉਣ ਨਾਲ ਇਹ ਪਹਿਲਾਂ ਤੋਂ ਹੀ ਸਵਾਦੀ ਪਕੌੜਿਆਂ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਵੇਗਾ, ਇੱਕਦਮ ਲਾਜਵਾਬ ਟੇਸਟ ਹੋ ਜਾਵੇਗਾ।
ਇਹ ਗਰਮ ਗਰਮ ਗੋਭੀ ਦੇ ਪਕੌੜਿਆਂ ਨੂੰ ਤੁਸੀਂ ਆਪਣੀ ਮਨਪਸੰਦ ਚਟਨੀ ਨਾਲ ਖਾਓ ਅਤੇ ਨਾਲ ਬਣਾਓ ਚਾਹ। ਗਰਮ ਗਰਮ ਚਾਹ ਨਾਲ ਗਰਮ ਗਰਮ ਪਕੌੜਿਆਂ ਨੂੰ ਇੰਜੋਏ ਕਰੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।